ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਦੁਖਪੰਜਨੀ ਸਾਹਿਬ ਗੌੜੀ ਮਹੱਲਾ ਪੰਜਵਾ ਮਾਂਜ ਦੁਖਪੰਜਨ ਤੇਰਾ ਨਾਮ ਜੀ ਦੁਖਪੰਜਨ ਤੇਰਾ ਨਾਮ ਆਠ ਪਹਿਰ ਆਰਦੀਐ ਪੂਰਨ ਸਤ ਗੁਰ ਗਿਆਨ ਰਹਾਉ ਜਿਤ ਕਟ ਵਸੈ ਪਾਰ ਬ੍ਰਹਮ ਸੋਈ ਸੁਹਾਵਾ ਥਾਉ ਜਮ ਕੰਕਰ ਨੇੜ ਨ ਆਵੈ ਰਸਨਾ ਹਰ ਗੁਣ ਗਾਉ ਸੇਵਾ ਸੁਰਤ ਨ ਜਾਣੀਆ ਨਾ ਜਾਪੈ ਆਰਾਧ ਓਟ ਤੇਰੀ ਜਗ ਜੀਵਣਾ ਮਿਰ ਠਾਕੁਰ ਅਗਮ ਅਗਾਧ ਪਏ ਕਿਰਪਾਲ ਗੋਸਾਈਆਂ ਨੱਠੇ ਸੁਖ ਸੰਤਾਪ ਤਤੇ ਵਾਉ ਨਾ ਲਗੇ ਸਤਗੁਰ ਰਖੇ ਆਪ ਗੁਰ ਨਾਰਾਇਣ ਦਿਉ ਗੁਰ ਗੁਰ ਸਚਾ ਸਿਰਜਣਹਾਰ ਗੁਰ ਤੁਠੈ ਸਭ ਕਿਛ ਪਾਇਆ ਜਨ ਨਾਨਕ ਸਦ ਬਲੇਹਾਰ ਗੌੜੀ ਮਹੱਲਾ ਪੰਜਮਾ ਸੂਕੇ ਹਰੇ ਕੀ ਏਖ ਨਮਾਹੇ ਅੰਮ੍ਰਿਤ ਦ੍ਰਿਸ਼ਟ ਸਚ ਜੀਵਾਈ ਕਾਟੇ ਕਸ਼ਟ ਪੂਰੇ ਗੁਰਦੇਵ ਸੇਵਕੋ ਦਿਨੀ ਆਪਣੀ ਸੇਵ ਰਹਾਉ ਮਿਟ ਗਈ ਚਿੰਤ ਪੁਨੀ ਮਨ ਆਸਾ ਕਰੀ ਦਿਆ ਸਤ ਗੁਰ ਗੁਣ ਤਸਾ ਦੁੱਖ ਨਾ ਠੇ ਸੁਖ ਆਏ ਸਮਾਏ ਟੀਰਣਾ ਪਰੀ ਜਾ ਗੁਰ ਫਰਮਾਏ ਐ ਚਪੰਨੀ ਪੂਰੇ ਗੁਰ ਮਿਲੇ ਨਾਨਕ ਤੇ ਜਨ ਸੁਫਲ ਫਲੇ ਗੌੜੀ ਮਹੱਲਾ ਪੰਜਮਾ ਤਾਪ ਗਏ ਪਾਈ ਪ੍ਰਭ ਸਾਤ ਸੀਤਲ ਭਏ ਕੀਨੀ ਪ੍ਰਵਦਾਤ ਪ੍ਰਭ ਕਿਰਪਾ ਤੇ ਭਏ ਸੋਹੇਲੇ ਜਨਮ ਜਨਮ ਕੇ ਵਿਸਰੇ ਮੇਲੇ ਰਹਾਉ ਸਿਮਰਤ ਸਿਮਰਤ ਪ੍ਰਭ ਕਾ ਨਾਉ ਸਗਲ ਰੂਹ ਕਾ ਬਿਣਸਿਆ ਥਾਉ ਸਹਿਜ ਸੁਭਾਏ ਬੋਲੇ ਹਰ ਬਾਣੀ ਆਠ ਪਹਿਰ ਪ੍ਰਭ ਸਿਮਰੋ ਪ੍ਰਾਨੀ ਦੁਖ ਦਰਦ ਜਮ ਨੇੜ ਨਾ ਆਵੇ ਕੋ ਨਾਨਕ ਜੋ ਹਰ ਗੁਣ ਗਾਵੇ ਗੌੜੀ ਮਹੱਲਾ ਪੰਜਮਾ ਜਿਸ ਜ਼ਿਮਰਤ ਦੁਖ ਸਭ ਜਾਇ ਨਾਮ ਰਤਨ ਵਸੈ ਮਨ ਆਇ ਜਪ ਮਨ ਮੇਰੀ ਗੋਬਿੰਦ ਕੀ ਬਾਣੀ ਸਾਧੂ ਜਨ ਰਾਮ ਰਸਨ ਵਖਾਣੀ ਰਹਾਉ ਇਕ ਸਬੇ ਨਾਹੀ ਦੂਜਾ ਕੋਈ ਜਾਂਕੇ ਦ੍ਰਿਸ਼ਟ ਸਦਾ ਸੁਖ ਹੋਏ ਸਾਜਨ ਮੀਤ ਸਖਾ ਕਰ ਏਕ ਹਰ ਹਰ ਅਖਰ ਮਨ ਮਹਲੇਖ ਰਵ ਰਹਿਆ ਸਰਬੱਤ ਸੁਆਮੀ ਗੁਣ ਗਾਵੈ ਨਾਨਕ ਅੰਤਰ ਜਾਮੀ ਗੌੜੀ ਮਹੱਲਾ ਪੰਜਵਾ ਕੋਟ ਬਿਗਣ ਹਿਰੇਖ ਨਮਾਹਿ ਹਰ ਹਰ ਕਥਾ ਸਾਧ ਸੰਗ ਸੁਨਾਹਿ ਪੀਵਤਿ ਰਾਮ ਰਸ ਅੰਮ੍ਰਿਤ ਗੁਣ ਜਾਸ ਜਪ ਹਰ ਚਰਨ ਮਿਟੀ ਖੁਦ ਤਾਸ ਰਹਾਉ ਸਰਬ ਕਲਿਆਣ ਸੁਖ ਸਹਿਜ ਨਿਦਾਨ ਜਾਂ ਕਹਿਰਦਾ ਬਸਹਿ ਭਗਵਾਨ ਔਕਦ ਮੰਤਰ ਤੰਤ ਸਭ ਸ਼ਾਰ ਕਰਨੇ ਹਾਰ ਦੇ ਮਹਤਾਰ ਤਜ ਸਭ ਪਰਮ ਭਜਿਓ ਪਾਰ ਬ੍ਰਹਮ ਕਉ ਨਾਨਕ ਅਟਲ ਇਹ ਧਰਮ ਗੌੜੀ ਮਹੱਲਾ ਪੰਜਵਾ ਸਾਤ ਪਈ ਗੁਰੂ ਗੋਬਿੰਦ ਪਾਈ ਤਾਪ ਪਾਪ ਬਿਨ ਸੇ ਮੇਰੇ ਪਾਈ ਰਹਾਉ ਰਾਮ ਨਾਮ ਨੇ ਤਰਸਨ ਮਖਾਣ ਬਿਨ ਸੇ ਰੋਗ ਭੈ ਕਲਿਆਨ ਪਾਰ ਪਰਮ ਗੁਣ ਅਗਮ ਵਿਚਾਰ ਸਾਧੂ ਸੰਗਮ ਹੈ ਨਿਸਤਾਰ ਨਿਰਮਲ ਗੁਣ ਗਾਵੋ ਨਤ ਨੀਤ ਗਈ ਬਿਆਦ ਉਬਰੇ ਜਨਮੀ ਤ ਮਨ ਬਚ ਕਰਮ ਪ੍ਰਭੇ ਆਪਣਾ ਧਿਆਈ ਨਾਨਕ ਦਾਸ ਤੇਰੀ ਸ਼ਰਣਾ ਹੈ ਗੌੜੀ ਮਹੱਲਾ ਪੰਜਾਂ ਮਾ ਨੇਤਰ ਪ੍ਰਗਾਸ ਕੀਆ ਗੁਰਦੇਵ ਭਰਮ ਗਏ ਪੂਰਨ ਭਈ ਸੇਵਰਹਾਉ ਸੀਤ ਲਾਤੇ ਰਖਿਆ ਬਿਹਾਰੀ ਪਾਰਬਰਮ ਪ੍ਰਭ ਕਿਰਪਾ ਤਾਰੀ ਨਾਨਕ ਨਾਮ ਜਪੈ ਸੋ ਜਿਵੈ ਸਾਧ ਸੰਗ ਹਰਿ ਅੰਮ੍ਰਿਤ ਪੀਵੈ ਗਉੜੀ ਮਹੱਲਾ ਪੰਜਵਾ ਥਿਰ ਘਰ ਬੈ ਸੋ ਹਰ ਜਨ ਪਿਆਰੇ ਸਤਿਗੁਰ ਤੁਮਰੀ ਕਾਜ ਸਵਾਰੇ ਰਹਾਉ ਦੋਇ ਤੇ ਦੂਤ ਪਰਮੇਸ਼ਰ ਮਾਰੇ ਜਨ ਕੀ ਪੈਜ ਰਖੀ ਕਰਤਾਰੇ ਬਾਦ ਸ਼ਾ ਸਾਦ ਸਭ ਵਸ ਕਰ ਦੀਨੇ ਅਮਰਤ ਨਾਮ ਮਹਾਰਸ ਪੀਨੇ ਨਿਰਪਾ ਹੋਏ ਪਜੋ ਭਗਵਾਨ ਸਾਧ ਸੰਗਤ ਮਿਲ ਕਿਨੋ ਦਾਨ ਸ਼ਰਨ ਪਰੇ ਪ੍ਰਵੇ ਅੰਤਰ ਜਾਮੀ ਨਾਨਕ ਓਟ ਪਖਰੀ ਪ੍ਰਭ ਸੁਆਮੀ ਗੌੜੀ ਮਹੱਲਾ ਪੰਜ ਮਾ ਰਾਗ ਪਿਤਾ ਪ੍ਰਭ ਮੇਰੇ ਮੋਹਿ ਨਿਰਗੁਣ ਸਭ ਗੁਣ ਤੇਰੇ ਰਹਾਉ ਪੰਜ ਬਿਖਾ ਦੀ ਏਕ ਗਰੀਬਾ ਰਾਖੋ ਰੱਖਣ ਹਾਰੀ ਖੇਦ ਕਰੈ ਅਰੇ ਬਹੁਤ ਸੰਤਾਵੈ ਆਇਓ ਸ਼ਰਨ ਤੁਹਾਰੀ ਕਰ ਕਰ ਹਾਰਿਉ ਅਨਕ ਬੋ ਭਾਤੀ ਛੋੜੈ ਕਤਹੂ ਨਾਹੀ ਏਕ ਬਾਤ ਸੁਨ ਤਾਕੀ ਓਟਾ ਸਾਧ ਸੰਗ ਮਿਟ ਜਾਹੀ ਕਾਰ ਕਿਰਪਾ ਸੰਤ ਮਿਲੇ ਮੋਹਿ ਤਿਨ ਤੇ ਤੀਰਜ ਪਾਇਆ ਸੰਤੀ ਮੰਤ ਦੀਆ ਮੋਹਿ ਨਿਰਭਉ ਗੁਰ ਕਾ ਸ਼ਬਦ ਕਮਾਇਆ ਜੀਤ ਲਏ ਓਏ ਮਹਾ ਬਖਾਦੀ ਸਹਿਜ ਸੁਹੇਲੀ ਬਾਣੀ ਕੋ ਨਾਨਕ ਮਨ ਭਇਆ ਪ੍ਰਗਾਸ ਪਾਇਆ ਪਦ ਨਿਰਬਾਣੀ ਬਿਲਾਵਰ ਮਹਲਾ 5ਮ ਸਰਬ ਕਲਿਆਣ ਕੀਏ ਗੁਰਦੇਵ ਸੇਵਕ ਆਪਣੀ ਲਾਇਓ ਸੇਵ ਬਿਗਨਨਾ ਲਾਗੇ ਜਪਿਆ ਲਖਿ ਆਪੇਵ ਧਰਤ ਪੁਨੀਤ ਪਈ ਗੁਣ ਗਾਏ ਦੁਰਤ ਗਿਆ ਹਰ ਨਾਮ ਤੇ ਆਹਿ ਰਹਾ ਸਵਣੀ ਤਾਈ ਰਵਿਆ ਆਪ ਆਦ ਜੁਗਾਦ ਜਾਂਕਾ ਵੱਡ ਪਰਤਾਪ ਗੁਰ ਪ੍ਰਸਾਦ ਨਾ ਹੋਏ ਸੰਤਾਪ ਗੁਰ ਕੀ ਚਰਨ ਲਗੇ ਮਨ ਮੀਠੇ ਨਿਰਬਿਗਣਾ ਹੋਏ ਸਭ ਥਾਈਂ ਬੂਠੇ ਸਭ ਸੁਖ ਪਾਏ ਸਤ ਗੁਰ ਤੁਠੇ ਪਾਰ ਬ੍ਰਹਮ ਪ੍ਰਭ ਪੈ ਰਖਵਾਲੇ ਜਿੱਥੈ ਕਿਥੈ ਦਿਸੈ ਨਾਲੇ ਨਾਨਕ ਦਾਸ ਕਸਮ ਪ੍ਰਤ ਪਾਲੇ ਬਿਲਾਵਲਾ ਮਹੱਲਾ ਪੰਜਵਾਂ ਚਰਨ ਕਮਲ ਪ੍ਰਭ ਹਿਰਦੈ ਧਿਆਏ ਰੋਗ ਗਏ ਸਗਲੇ ਸੁਖ ਪਾਏ ਗੁਰ ਦੁਖ ਕਾਟਿਆ ਦੀਨੋ ਦਾਨ ਸਫਲ ਜਨਮ ਜੀਵਨ ਪਰਵਾਨ ਰਹਾ ਅਕਥ ਕਥਾ ਅਮਰਤ ਪ੍ਰਭ ਬਾਨੀ ਕਉ ਨਾਨਕ ਜਪ ਜੀਵੇ ਗਿਆਨੀ ਬਿਲਾਵਲ ਮਹੱਲਾ ਪੰਜਵਾ ਸਾਧ ਪਾਈ ਗੁਰ ਸਤ ਗੁਰ ਪੂਰੇ ਸੁਖ ਉਪਜੇ ਬਾਜੇ ਅਨਹਦ ਤੂਰੇ ਰਹਾਉ ਤਾਬ ਪਾਮ ਸੰਤਾ ਬਿਨਾਸੀ ਹਰਿ ਸਿਮਰਤ ਕਿਲ ਵਿਖ ਸਭ ਨਾਸੀ ਆਨੰਦ ਕਰਹੁ ਮੇਲੇ ਸੁੰਦਰ ਨਾਰੀ ਗੁਰੂ ਨਾਨਕ ਮੇਰੀ ਪੈਂਜ ਸਵਾਰੀ ਬਿਲਾਵਲ ਮਹੱਲਾ ਪੰਜਵਾ ਸਗਲੇ ਆਨੰਦ ਕੀਆ ਪਰਮੇਸ਼ਰ ਆਪਣਾ ਬਿਰਦ ਸੁਮਾਰਿਆ ਸਾਧ ਜਿਨਾ ਹੋਏ ਕਿਰਪਾ ਲਾ ਵਿਖਸੇ ਸਭ ਪਰਵਾਰਿਆ ਕਾਰਜ ਸਤਗੁਰ ਆਪ ਸਵਾਰਿਆ ਵਡਿਆਨ ਚ ਹਰ ਗੋਬਿੰਦ ਕੀ ਸੂਖ ਮੰਗਲ ਕਲਿਆਣ ਵਿਚਾਰਿਆ ਰਹਾ ਵਾਣ ਤ੍ਰੇਣ ਤ੍ਰਿਪਵਨ ਹਰਿਆ ਹੋਏ ਸੰਗਲੇ ਜੀ ਸਾਧਾਰਿਆਂ ਮਨ ਛੇ ਨਾਨ ਨੂੰ ਪਲ ਪਾਏ ਪੂਰਣ ਈਸ਼ ਪੁਜਾਰਿਆਂ ਮਿਲਾਵਲ ਮਹੱਲਾ ਪੰਜਵਾ ਰੋਗ ਗਿਆ ਪ੍ਰਭ ਆਪ ਗਵਹਾ ਨੀਂਦ ਪਈ ਸੁਖ ਸਹਜ ਘਰ ਆ ਰਹਾਂ ਰਾਜ ਰਾਜ ਭੋਜਨ ਖਾਭੋ ਮੇਰੇ ਪਾਈ ਅੰਮ੍ਰਿਤ ਨਾਮ ਅਰਧ ਮਹਿਤਿਆਈ ਨਾਨੇ ਗੁਰਪੂਰੀ ਸ਼ਰਨਾਈ ਜਿਨੇ ਆਪਣੇ ਨਾਮ ਕੀ ਪੈਂਜ ਰਖਾਈ ਬਿਲਾਵਲ ਮਹੱਲਾ ਪੰਜਵਾ ਤਾਪ ਸੰਤਾਨ ਸੰਗਲੇ ਗਏ ਬਿਨ ਸੇ ਤੇ ਰੋਗ ਪਾਰ ਬ੍ਰਹਮ ਤੂੰ ਬਖਸ਼ਿਆ ਸੰਤਨ ਰਸ ਭੋਗ ਰਹਾ ਸਰਬ ਸੁਖਾਂ ਤੇਰੀ ਮੰਡਲੀ ਤੇਰਾ ਮਨ ਤਨਿਆ ਰੋਗ ਗੁਣ ਗਾਵੋ ਨਿਤ ਰਾਮ ਕੇ ਇਹ ਅਵਖਦ ਜੋਗ ਆਏ ਬਸੋ ਕਰ ਦੇ ਇਸ ਮਹਿ ਇਹ ਭਲੇ ਸੰਜੋਗ ਨਾਨਕ ਪ੍ਰਭ ਸੁਪਰ ਸੰਭੈ ਲੈ ਗਏ ਬਿਯੋਗ ਬਿਲਾ ਭਲਾ ਮਹਲਾ ਪੰਜ ਮਹ ਬੰਦਨ ਕਾਟੇ ਆ ਪ੍ਰਭ ਹੋਵਾ ਕਿਰਪਾਣ ਦੇਨ ਦਿਆਲ ਪ੍ਰਭ ਪਾਰ ਬ੍ਰਹਮ ਤਾਂ ਕੀ ਨਦਰ ਨਿਹਾਲ ਗੁਰਪੂਰੈ ਕਿਰਪਾ ਕਰੀ ਕਾਟਿਆ ਦੁਖ ਰੋਗ ਮਨ ਤਨ ਜੀਤਲ ਸੁਖੀ ਭਿਆ ਪ੍ਰਭ ਧਿਆਵਣ ਜੋਗ ਰਹਾਉ ਔਕਾ ਦਾ ਹਰ ਕਾ ਨਾਮ ਹੈ ਜਿਤ ਰੋਗ ਨਾ ਵਿਆਪੈ ਸਾਧ ਸੰਗ ਮਨ ਤਨ ਹਿਤੈ ਫਿਰ ਦੁਖ ਨਾ ਜਾਪੈ ਹਰ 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 ਜਾਪੀਐ ਅੰਤਰ ਲਿਵ ਲਾਈ ਕਿਲਬਕ ਉਤਰੈ ਸੁਧ ਹੋਈ ਸਾਧੂ ਚਰਨਾਂ ਹੀ ਸੁਨਤ ਜਪਤ ਹਰ ਨਾਮ ਜਸ ਤਾਂ ਕੀ ਦੂਰ ਬਲਾਈ ਮਹਾਮੰਤ ਨਾਨਕ ਕਥੈ ਹਰ ਕੇ ਗੁਣ ਗਾਈ ਬਿਲਾਵਲ ਮਹੱਲਾ 5 ਹਰ ਹਰ ਹਰਿਆ ਰਾਦੀ ਹੈ ਹੋਈ ਹੈ ਆਰੋਗ ਰਾਮਚੰਦ ਕੇ ਲਟਕਾ ਜਨ ਮਾਰਿਆ ਰੋਗ ਰਹਾ ਗੁਰਪੂਰਾ ਹਰਿ ਜਾਪੀ ਹੈ ਨਿਤ ਕੀ ਚੈ ਭੋਗ ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ ਜਿਸ ਸਿਮਰਤ ਸੁਖ ਪਾਈਐ ਬਿਨ ਸਹਿ ਬਯੋਗ ਨਾਨ ਪ੍ਰਾਪਰਣਿ ਆਗਤੀ ਕਰਨ ਕਾਰਨ ਯੋਗ ਰਾਗ ਬਿਲਾ ਬਲ ਮਹਲਾ ਪੰਜਾਂ ਮਾ ਦੁਪਦੇ ਘਰ ਪੰਜ ਮਾ ਇੱਕ ਓੰਕਾਰ ਸਤਿਗੁਰ ਪ੍ਰਸਾਦ ਅਵਰੇਓ ਪਾਵ ਸਭ त्यागਿਆ دارو ਨਾਮ ਲਿਆ ਤਾਂ ਪਾਵ ਸਭ ਮਿਟੇ ਰੋ શીਤਲ ਮਨ ਪਿਆ ਗੁਰਪੂਰਾ ਆਰਾਧਿਆ ਸਗਲਾ ਦੁਖ ਗਿਆ ਰਾਖਣ ਹਰੈ ਰਾਖੇ ਆਪਣੀ ਕਰਮਿਆ ਰਹਾ ਵਾਂ ਪਕੜ ਪ੍ਰਭ ਕਾੜੇ ਆ ਕਿ ਨਾ ਆਪਣੇ ਆ ਸਿਮਰ ਸਿਮਰ ਮਨ ਤਨ ਸੁਖੀ ਨਾਨਕ ਨਿਰਪਿਆ ਮੇਰਾ ਬਲ ਮਹੱਲਾ ਪਜਮਾ ਰੋਗ ਮਿਟਾਇਆ ਆ ਪ੍ਰਭ ਉਜਿਆ ਸੁਖ ਸਾਤ ਵਡ ਪਰਤਾਪ ਅਜਰਜ ਰੂਪ ਹਰ ਕੀਨੀ ਦਾਤ ਗੁਰੂ ਗੋਬਿੰਦ ਕਿਰਪਾ ਕਰੀ ਰੱਖਿਆ ਮੇਰਾ ਪਾਈ ਹਮ ਤਿਸ ਕੇ ਸ਼ਰਣਾਗਤੀ ਜੋ ਸੁਦਾ ਸੁਹਾਇ ਰਹਾਉ ਬਿਰਥੇ ਕਦੇ ਨ ਹੋਵੇ ਜਨਕੀ ਅਰਦਾਸ ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ ਵਿਲਾਵਲ ਮਹੰਲਾ ਪੰਜ ਮਾਂ ਤਾਤੀ ਭਾਵਨਾ ਲੱਗੈ ਪਾਰ ਬ੍ਰਹਮ ਸ਼ਰਣਾਹੀ ਚੌ ਗਿਰਦ ਹਮਾਰੇ ਰਾਮਕਾਰ ਦੁੱਖ ਲਗੈ ਨ ਪਾਈ ਸਤਗੁਰੂ ਪੂਰਾ ਭੇਟਿਆ ਜਿਨ ਬਣਤ ਬਨਾਈ ਰਾਮਨਾਮ ਔਖ ਦੇ ਆਏ ਕਾਲ ਵਿਲਾਈ ਰਹਾ ਰਾਖ ਲਈ ਤਨੇ ਰਖਣ ਹਾਰ ਸਾਬਿਆਜ ਮਿਟਾਈ ਕੋ ਨਾਨੇ ਕਿਰਪਾ ਪਈ ਪ੍ਰਾਪੇ ਸਹਾਈ ਬਿਲਾ ਬਲ ਮਹੰਲਾ ਪੰਜ ਮਾ ਆਪਣੇ ਬਾਲਕ ਆਵ ਰਖਿਆ ਨ ਪਾਰ ਬ੍ਰਹਮ ਗੁਰਦੇਵ ਸੁਖ ਸਾਧ ਸਹਿਜ ਆਨੰਦ ਪਏ ਪੂਰਨ ਪਏ ਸੇਵਰਹਾ ਭਗਤ ਜਨਾ ਕੀ ਬੇਨਤੀ ਸੁਣੀ ਪ੍ਰਭ ਆਪ ਰੋਗ ਮਿਟਾਏ ਜੇ ਬਾਲਿਆਨ ਜਾ ਕਾ ਵੱਡ ਪ੍ਰਤਾਪ ਦੋ ਘੋਮਾਰੇ ਬਖਸ਼ਣ ਆਪਣੀ ਕਲਤਾਰੀ ਮਨਵਾਜਤ ਪਾਲ ਦਿੱਤਿਆਂ ਨਾਨਕ ਬਲੇਹਾਰੀ ਬਿਲਾਵਲ ਮਹਿਲਾ ਪੰਜਵਾ ਤਾਬਲਾ ਹੈ ਆ ਗੁਰ ਸਿਰਜਨਹਾਰ ਸਤਗੁਰੇ ਆਪਣੇ ਕੋ ਬਲ ਜਾਹੀ ਜਿਨ ਪੈਜ ਰਖੇ ਸਾਰੇ ਸੰਸਾਰ ਰਹਾ ਕਰ ਮਸਤਕ ਧਾਰ ਬਾਲਕ ਰਖ ਲੈਨੋ ਪ੍ਰਭ ਅੰਮ੍ਰਿਤ ਨਾਮ ਮਹਾਰਸ ਦੀਨੋ ਦਾਸ ਕੀ लाज ਰਖੇ ਮਿਹਰਬਾਨ ਗੁਰੂ ਨਾਨਕ ਬੋਲੇ ਦਰਗਾਹ ਪ੍ਰਵਾਨ ਬਿਲਾਵਲ ਮਹੱਲਾ ਪਈਮਾ ਤਾਪ ਪਾਪ ਤੇ ਰਖੇ ਆਪ ਸੇਤਲ ਪੈ ਗੁਰ ਚਨਣੀ ਲਾਗੇ ਨਾਮ ਨਾਮ ਹਿਰਦੇ ਮੈਂ ਜਾਪ ਰਹਾ ਕਰ ਕਿਰਪਾ ਹੱਥ ਬਰਾ ਦੇਨੇ ਜੈਤ ਉਧਾਰ ਨਵਖੰਡ ਪ੍ਰਤਾਪ ਦੁਖ ਬਿਨਸੇ ਸੁਖ ਅਨੰਦ ਪਰਵੇਸਾ ਤਿਸ਼ਨੁ ਬੁਝੇ ਮਨ ਤਨ ਸਚਰਾਪ ਅਨਾਥ ਕੋ 나ਥ ਚਰਨ ਸਮਰਥਾ ਸਗਲ ਸੇਡ ਕੋ ਮਾਹੀ ਬਾਪ ਭਗਤ ਵਛਲ ਪੈ ਪੰਜੇ ਸੁਆਮੀ ਗੁਣ ਗਾਵਤ ਨਾਨਕਿਆ ਲਾਪ ਸੋਰਠ ਮਹਲਾ ਪੰਜਮ ਕਰਿਸ਼ ਨਾਨਕ ਸਿਮਰ ਪ੍ਰਵੇ ਆਪਣਾ ਮਨ ਤਨ ਭੈ aroga ਕੋੜ ਬਿਗਣ ਲਾਥੇ ਪ੍ਰਾਯ ਚਰਨਾ ਪ੍ਰਟੇ ਭਲੇ ਸੰਜੋਗਾ ਪ੍ਰਭ ਬਾਣੀ ਚਉਂਦ ਸੁਪਾਖੇਂ ਗਾਵਹੁ ਸੁਣਹੁ ਪੜਹੁ ਨਿਤ ਪਾਈ ਗੁਰਪੂਰੈ ਤੂੰ ਰਾਖਿਆ ਰਹਾਉ ਸਾਚਾ ਸਾਹਿਬ ਅਮਿਤ ਵਡਾਈ ਭਗਤ ਵਿਛਲ ਦੇ ਅਲਾ ਸੰਤਾਂ ਕੀ ਪੈੰਜ ਰਖਦਾ ਆਇ ਆਦ ਬਿਰਧ ਪ੍ਰਤ ਪੱਲਾ ਹਰੇ ਅਮਰਤ ਨਾਮ ਪੋਜਣ ਨਿਤ ਪੁੰਚੋ ਸਰਬ ਵੇਲਾ ਮੁਖ ਪਾਵੋ ਜਰਾ ਮਰਾਤਾ ਸਵਨ ਅਠਾ ਗੁਣ ਗੋਵਿੰਦ ਨਿਤ ਗਾਵੋ ਸੁਣੀ ਅਰਦਾਸ ਸੁਆਮੀ ਮੇਰਾ ਸਰਵ ਕਲਾ ਬਣਾਈ ਪ੍ਰਗਟ ਭਈ ਸਗਲੇ ਜੁਗ ਅੰਤਰ ਗੁਰੂ ਨਾਨਕੀ ਵਢਿਾਈ ਸੋਰਠ ਮਹੱਲਾ ਪੰਜ ਮਾ ਸੁਖ ਮੰਗਲ ਕਣਿਆਣ ਸੈ ਧੁਨ ਪ੍ਰਭ ਕੀ ਚਰਨ ਨਿਹਾਰਿਆ ਰਾਖਣ ਹਰੈ ਰਾਖਿਓ ਬਾਰਿਕ ਸਤਗੁਰ ਤਾਪ ਉਤਾਰਿਆ ਉਭਰੇ ਸਤਗੁਰ ਕੀ ਚਰਨਾਈ ਜਾਂ ਕੀ ਸੇਵਨਾ ਬਰਤੀ ਜਾਈ ਰਹਾ ਘਰ ਮੈਂ ਸੁਖ ਬਾਹਰ ਪੁਨ ਸੁਖਾ ਪ੍ਰਵੇ ਆਪਣੇ ਪਹਿ ਦਿਆਲਾ ਨਾਨਕ ਬਿਗਨ ਨਾ ਲਾਗੇ ਕੋ ਮੇਰਾ ਪ੍ਰਭੂਆ ਕਿਰਪਾਲਾ ਸੋਰਠ ਮਹੱਲਾ ਪਜਮਾ ਗਏ ਕਲੇਸ਼ ਰੋ ਸਭ ਨਾਸੀ ਪ੍ਰਵੇ ਆਪਣੇ ਕਿਰਪਾ ਤਾਰੀ ਆਠ ਪੈਰ ਆਰਾ ਦੋ ਸੁਆਮੀ ਪੂਰਨ ਕਾਲ ਹਮਾਰੀ ਹਰ ਜੀਓ ਤੂੰ ਸੁਖ ਸੰਪਤ ਰਾਸ ਰਾਖ ਲੈਹੁ ਭਾਈ ਮੇਰੇ ਕਉ ਪ੍ਰਭ ਆਗੇ ਅਰਦਾਸ ਰਹਾਉ ਜੋ ਮੰਗੋਂ ਸੋ ਹੀ ਸੋ ਹੀ ਪਾਵਾਂ ਆਪਣੇ ਖਸਮ ਭਰੋਸਾ ਕਉ ਨਾਨਕ ਗੁਰਪੂਰਾ ਭੇਟਿਓ ਮਿਟਿਓ ਸਗਲਿਆਂ ਦੇਸਾਂ ਸੋਰਠ ਮਹੱਲਾ ਪਜਵਾ ਸਿਮਰ ਸਿਮਰ ਗੁਰ ਸਤਿਗੁਰੇ ਆਪਣਾ ਸਗਲਾ ਧੋਖ ਮਿਟਾਇਆ ਤੋਂ ਤਪ ਰੋਗ ਗਏ ਗੁਰਬਚਨੀ ਮਨ ਛੇ ਫਲ ਪਾਇਆ ਮੇਰਾ ਗੁਰਪੂਰਾ ਸੁਖਦਾਤਾ ਕਰਨ ਕਾਣ ਸਮਰੱਥ ਸੁਆਮੀ ਪੂਰਨ ਪੁਰਖ ਵਿਦਾਤਾ ਰਹਾ ਆਨੰਦ ਵਿਨੋਦ ਮੰਗਲ ਗੁਣ ਗਾਵੂੰ ਗੁਰੂ ਨਾਨਕ ਭੇਦੇ ਅੱਲਾ ਜੈ ਜੈਕਾਰ ਪਹਿ ਜਾ ਭੀਤਰ ਹੂੰ ਆਪਾਰ ਬਰਮਰਖਵੱਲਾ ਸੋਰਠ ਮਹੱਲਾ ਪਜਮਾ ਦੁਰਤਗ ਆਇਆ ਹਰ ਪ੍ਰਭੇ ਆਪੇ ਸਭ ਸੰਸਾਰ ਉਬਾਰਿਆ ਪਾਰ ਬ੍ਰਹਮ ਪ੍ਰਾਪਿ ਕਿਰਪਾ ਤਾਰੀ ਆਪਣਾ ਬਿਰਦ ਸੁਮਾਰਿਆ ਹੋਈ ਰਾਜੇ ਰਾਮ ਕੀ ਰਖਵਾਲੀ ਸੁਖ ਸਹਿਜ ਆਨੰਦ ਗੁਣ ਗਾਵੋ ਮਨ ਤਨ ਦੇਹੀ ਸੁਖਾਲੀ ਰਹਾ ਪਤ ਦੇ ਉਦਾਰਨ ਸਤਿਗੁਰ ਮੇਰਾ ਮੋਹਿ ਤਿਸ ਕਾ ਪ੍ਰਵਾਸਾ ਬਖਸ਼ ਲੈ ਐ ਸਾ ਸਚੈ ਸਾਹਿਬ ਸੁਣ ਨਾਨਕੀ ਅਰਦਾਸਾ ਸੋਰਠ ਮਹੱਲਾ ਪਈਵਾ ਬਖੀਆ ਪਾਰ ਬ੍ਰਹਮ ਪਰਮੇਸ਼ਰ ਸਗਲੇ ਰੋਗ ਵਿਦਾਰੇ ਗੁਰਪੂਰੇ ਕੀ ਛਰਣੀ ਉਬਰੇ ਕਾਰਜ ਸਗਲੇ ਸੁਆਰੇ ਹਰ ਜਨ ਸਿਮਰਿਆ ਨਾਮ ਅਧਾਰ ਤਵਾਪਿਓ ਤਾਰਿਆ ਸਤਗੁਰ ਪੂਰੇ ਆਪਣੀ ਕਿਰਪਾ ਤਾਰ ਰਹਾ ਸਦਾ ਆਨੰਦ ਕਰੇ ਮੇਰੇ ਪਿਆਰੇ ਹਰ ਗੋਬਿੰਦ ਗੁਰ ਰਾਖਿਆ ਵਡੀਆਂ ਵਡਿਆਈ ਨਾਨਕ ਕਰਤੇ ਕੀ ਸਾਜ ਸ਼ਬਦ ਸਤਿ ਭਾਖਿਆ ਸੋਰਠ ਮਹਲਾ ਪੰਜ ਮਾ ਭੈ ਕਿਰਪਾਲ ਗੁਰੂ ਗੋਬਿੰਦਾ ਸਗਲ ਮਨੋਰਥ ਪਾਏ ਅਸਿਰ ਪੈ ਲਾਗ ਹਰ ਚਰਣੀ ਗੋਬਿੰਦ ਕੇ ਗੁਣ ਗਾਈ ਪਲੋ ਸਮੂਰਤ ਪੂਰਾ ਸਾਤ ਸਹਿਜ ਆਨੰਦ ਨਾਮ ਜਪਵਾਜੇ ਅਨਹਦ ਤੂਰਾ ਰਹਾਉ ਮਿਲੇ ਸੁਆਮੀ ਪ੍ਰੀਤਮੇ ਆਪਣੇ ਘਰ ਮੰਦਰ ਸੁਖਦਾਈ ਹਰਨਾਮ ਰਿਦਾ ਨਾਨਕ ਜਨ ਪਿਆ ਸਗਲਿ ਇਛੁ ਪੁਜਾਈ ਸੋਰਠ ਮਹੱਲਾ ਪਜਵਾ ਸੰਤੋ ਹਰਿ ਹਰਿ ਨਾਮ ਤੇਾਈ ਸੁਖ ਸਾਗਰ ਪ੍ਰਾਪਿ ਵਿਸਰੋ ਨਾਹੀ ਮਨ ਚਿੰਦੇ ਰਣਾ ਫਲ ਪਾਈ ਰਹਾਉ ਸਤਿਗੁਰੂ ਪੂਰੈ ਤਾਪ ਗਵਾਇ ਆਪਣੀ ਕਿਰਪਾ ਧਾਰੀ ਪਾਰ ਬਰਮ ਪ੍ਰਾਪੇਂ ਦਿਆਲਾ ਦੁੱਖ ਮਿਟਿਆ ਸਭ ਪਰਿਵਾਰੀ ਸਰਬ ਰਿਧਾਨ ਮੰਗਲ ਨਸ ਰੂਪਾਰ ਕਾ ਨਾਮਿਆ ਦਾਰੂ ਨਾਨ ਪਤ ਰੱਖੀ ਪਰਮੇਸ਼ਰ ਉਧਰੇ ਸਭ ਸੰਸਾਰ ਸੁਰਠ ਮਹੱਲਾ ਪੰਜਮਾ ਮੇਰਾ ਸਤਗੁਰਖਵਾਲਾ ਹੋਆ ਧਾਰ ਕਿਰਪਾ ਪ੍ਰਮਾਤ ਦੇ ਰਖਿਆ ਹਰ ਗੋਬਿੰਦ ਨਵਾ ਨਿਰੋਹਾ ਰਹਾ ਤਾਪ ਗਿਆ ਪ੍ਰਭ ਆਪ ਮਿਟਾਇਆ ਜਨ ਕੀ ਲਾਜ ਰਖਾਈ ਸਾਧ ਸੰਗਤ ਤੇ ਸਫਲ ਪਾਈ ਸਤਗੁਰ ਕੈ ਬਲ ਜਾਈ ਹਲਤ ਪਲਤ ਪ੍ਰਭ ਧੋਮੈ ਸਵਾਰੇ ਹਮਰਾ ਗੁਣਿ ਅਵ ਗੁਣ ਨਾ ਵਿਚਾਰੀਆ ਹਟਾਲ ਬਚਨ ਨਾਨਕ ਗੁਰ ਤੇਰਾ ਸਫਲ ਕਰਮ ਅਸਤਗ ਧਾਰੇ ਆ ਸੋਰਠ ਮਹੱਲਾ ਪੰਜਵਾ ਜੀ ਜੰਤਰ ਸਾਧ ਜਿਕੇ ਕੀਏ ਸੋਹੀ ਸੰਤ ਸਹਾਈ ਆਪਣੇ ਸਿਵਕੀ ਆਪੇ ਰਖੈ ਪੂਰਨ ਭੈ ਬਡਾਈ ਪਾਰ ਬ੍ਰਹਮਪੂਰਾ ਮੇਰੇ ਨਾਲ ਗੁਰਪੂਰੈ ਪੂਰੀ ਸਭ ਰੱਖੀ ਹੋਏ ਸਰਬ ਦਿਆਲ ਰਹਾਉ ਆਨੰਦ ਨਾਨਕ ਨਾਮ ਤੇ ਆਏ ਜੀ ਪ੍ਰਾਨ ਕਾ ਦਾਤਾ ਆਪਣੇ ਦਾਸ ਕੋ ਕੰਠ ਲਾਇ ਰੱਖਿਆ ਏ ਜੋ ਬਾਰਿਕ ਪਿਤ ਮਾਤਾ ਸੋਲਠ ਮਹੱਲਾ ਪੰਜਵਾ ਠਾਂਡ ਪਾਈ ਕਰਤਾਰੇ ਤਾਪ ਛੋੜ ਗਿਆ ਪਰਵਾਰੇ ਗੁਰਪੂਰੈ ਰੱਖੀ ਸ਼ਰਨ ਸੱਚੇ ਕੀ ਤਾਕੀ ਪਰਮੇਸ਼ਰਿ ਆਪ ਹੋਆ ਰਖਵੱਲਾ ਸਾਧ ਸਹਜ ਸੁਖਿਨ ਮੈਂ ਉਪਜੀ ਮਨ ਹੋਆ ਸਦਾ ਸੁਖਾਲਾ ਰਹਾਉ ਹਰਿ ਹਰਿ ਨਾਮ ਦੀਓ ਦਾਰੂ ਤਿਨ ਸਗਲਾ ਰੋਗ ਬਿਦਾਰੂ ਆਪਣੀ ਕਿਰਪਾ ਤਾਰੀ ਤਿਨ ਸਗਲੀ ਬਾਤ ਸੁਵਾਰੀ ਪ੍ਰਭੇ ਆਪਣਾ ਅਬਿਰਧ ਸੁਮਾਰਿਆ ਹਮਰਾ ਗੁਣ ਅਬ ਗੁਣ ਨਾ ਵਿਚਾਰਿਆ ਗੁਰ ਕਾ ਸ਼ਬਦ ਭੈਉ ਸਾਖੀ ਤਿਨ ਸਗਲੀ ਇਲਾਜ ਰੱਖੀ ਬੋਲਾ ਆ ਬੋਲੀ ਤੇਰਾ ਤੂੰ ਸਾਹਿਬ ਗੁਣੀ ਗਹਿਰਾ ਜਪ ਨਾਨਕ ਨਾਮ ਸੱਚ ਸਾਖੀ ਆਪਣੇ ਦਾਸ ਕੇ ਪੈਜ ਰੱਖੀ ਬਿਲਾਵਲ ਮਹੱਲਾ ਪੰਜਵਾ ਆਗੇ ਪਾਛੇ ਕੁਸਲ ਭਿਆ ਗੁਰਪੂਰੈ ਪੂਰੀ ਸਾਂ ਰੱਖੀ ਪੁਰ ਬ੍ਰਹਮਪੁਰਾਂ ਕੀ ਨੀ ਮਿਆ ਰਹਾ ਮਨ ਤਨ ਰਵ ਰਹਾ ਹਰ ਪ੍ਰੀਤਮ ਦੁਖ ਦਰਦ ਸਗਲਾ ਮਿਟ ਗਿਆਂ ਸਾਧ ਸਹਿਜ ਆਨੰਦ ਗੁਣ ਗਾਹੀ ਦੂਤ ਦੁਇਸ਼ਟ ਸਭ ਹੋਇ ਖਿਆਂ ਗੁਣੇ ਅਬ ਗੁਣ ਪ੍ਰਭ ਕਛਨਾ ਵਿਚਾਰੇ ਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਬਡਾਈਆ ਚੁਤੇ ਬਨਾਸੀ ਨਾਨਕ ਚਰੈ ਹਰ ਕੀ ਜਿਹਾ ਗੁਣੇ ਅਬ ਗੁਣ ਪ੍ਰਭ ਕਛਨਾ ਵਿਚਾਰੇ ਓ ਕਰ ਕਿਰਪਾ ਆਪਣਾ ਕਰ ਲਿਆ ਅਤਲ ਬਡਾਈਆ ਚੁਤੇ ਬਨਾਸੀ ਨਾਨਕ ਚਰੈ ਹਰ ਕੀ ਜਿਹਾ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ